ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਸਵੈਟਰ ਸਕੀਵੀ ਬਣਾ ਕੇ ਤਿਆਰ ਕੀਤੀ ਹੋਈ ਹੈ। ਇਹਦੇ ਉੱਪਰ ਆਪਾਂ ਇਹ ਡਿਜ਼ਾਈਨ ਬਣਾਇਆ ਹੋਇਆ ਹੈ ਤੇ ਅੱਜ ਦੀ ਵੀਡੀਓ ਵਿੱਚ ਮੈਂ ਇਸ ਡਿਜ਼ਾਈਨ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਇਸ ਦਾ ਬਾਰਡਰ ਆਪਾਂ ਥੋੜ੍ਹਾ ਛੋਟਾ ਰੱਖਿਆ ਹੋਇਆ, 4.5 ਇੰਚ ਆਪਾਂ ਬਾਰਡਰ ਰੱਖਿਆ ਹੋਇਆ, 12 ਇੰਚ ਤੇ ਮੋਢਿਆਂ ਦੀ ਕਾਟ ਪਾਈ ਹੋਈ ਹੈ, 8 ਇੰਚ ਮੋਢਾ ਰੱਖਿਆ ਹੋਇਆ ਤੇ ਇਸ ਦੇ ਗਲੇ ਦੀ ਕਾਟ ਜਿਹੜੀ ਹੈ ਉਹ ਥੋੜ੍ਹਾ ਉਣ ਕੇ ਫਿਰ ਪਾਈ ਹੋਈ ਹੈ ਤੇ ਬੈਕ ਸਾਈਡ ਤੋਂ ਆਪਾਂ ਗਲਾ ਜਿਹੜਾ ਉਹ 2-3 ਜਿਹੜੇ ਜੋਟੇ ਨੇ ਉਹੀ ਘਟਾਏ ਹੋਏ ਨੇ, ਜ਼ਿਆਦਾ ਜੋਟੇ ਨਹੀਂ ਘਟਾਏ ਹੋਏ, ਜ਼ਿਆਦਾ ਆਪਾਂ ਉਣਿਆ ਹੋਇਆ। ਬੈਕ ਸਾਈਡ ਤੋਂ ਥੋੜ੍ਹੀ ਕਾਟ ਜਿਹੜੀ ਆਪਾਂ ਗਲੇ ਦੀ ਘੱਟ ਪਾਈ ਹੋਈ ਹੈ। ਆ ਦੇਖੋ ਜੀ, ਇਹ ਜਿਨ੍ਹਾਂ ਨੇ ਆਰਡਰ ਤੇ ਤਿਆਰ ਕਰਵਾਈ ਸੀ ਉਹਨਾਂ ਨੂੰ ਬੈਕ ਸਾਈਡ ਤੋਂ ਗਲੇ ਦੀ ਜਿਹੜੀ ਕਾਟ ਹੈ ਉਹ ਉਹਨਾਂ ਨੇ ਕੱਟ ਕਰਵਾਈ ਹੋਈ। ਆ ਦੇਖੋ ਜੀ, 2-3 ਜੋਟਿਆਂ ਦੀ ਕਾਟ ਪਾਈ ਹੋਈ ਬੈਕ ਸਾਈਡ ਤੋਂ ਤੇ ਫਰੰਟ ਤੇ ਆਪਾਂ ਉਸੇ ਤਰ੍ਹਾਂ ਗੋਲ ਕਾਟ ਪਾਈ ਹੋਈ ਹੈ। ਹਾਂਜੀ, ਆਪਾਂ ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਬਾਰਡਰ ਤੋਂ ਬਾਅਦ ਇੱਕ ਕੁੰਡਾ ਆਪਾਂ ਉਤਾਰ ਲਿਆ ਸੀ, ਇੱਕ ਕੁੰਡਾ ਉਲਟਾ, ਫਿਰ ਇੱਕ ਕੁੰਡਾ ਆਪਾਂ ਬਿਨਾਂ ਉਣੇ ਉਤਾਰਿਆ ਤੇ ਇੱਕ ਕੁੰਡਾ ਫਿਰ ਉਲਟਾ। ਹਾਂਜੀ, ਤੇ ਧਾਗਾ ਪਿੱਛੇ ਰੱਖ ਕੇ ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ ਬਣਾਵਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਧਾਗੇ ਤੇ ਵਲ ਦਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਫਿਰ ਇੱਕ ਹੋਰ ਵਲ ਦੇ ਕੇ ਤਿੰਨ ਕੁੰਡਿਆਂ ਤੋਂ ਆਪਾਂ ਤਿੰਨ ਕੁੰਡੇ ਬਣਾਵਾਂਗੇ। ਆ ਦੇਖੋ ਜੀ, ਇਸ ਤਰ੍ਹਾਂ। ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ ਬਣਾ ਲਏ ਆਪਾਂ। ਧਾਗਾ ਅੱਗੇ ਕਰਾਂਗੇ, ਫਿਰ ਉਸੇ ਤਰ੍ਹਾਂ ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਬਿਨਾਂ ਉਣੇ ਉਤਾਰਾਂਗੇ, ਫਿਰ ਧਾਗਾ ਅੱਗੇ ਕਰਾਂਗੇ ਤੇ ਇੱਕ ਕੁੰਡਾ ਉਲਟਾ। ਆ ਦੇਖੋ ਜੀ, ਜਿਸ ਤਰ੍ਹਾਂ ਆਪਾਂ ਇੱਥੇ ਸ਼ੁਰੂ 'ਚ ਬਣਾਇਆ ਹੋਇਆ, ਇੱਕ ਕੁੰਡਾ ਉਤਾਰ ਕੇ ਤਿੰਨ ਕੁੰਡੇ ਆਪਾਂ ਇਸੇ ਤਰ੍ਹਾਂ ਹੀ ਬਣਾਏ ਹੋਏ ਨੇ ਤੇ ਇਸ ਤੋਂ ਅੱਗੇ ਫਿਰ ਅਗਲੇ ਤਿੰਨ ਕੁੰਡਿਆਂ ਤੋਂ ਫਿਰ ਆਪਾਂ ਤਿੰਨ ਕੁੰਡੇ ਬਣਾਵਾਂਗੇ। ਆ ਦੇਖੋ ਜੀ, ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ ਬਣਾਵਾਂਗੇ। ਆ ਦੇਖੋ ਜੀ, ਇਸ ਤਰ੍ਹਾਂ।
ਧਾਗੇ ਤੇ ਵਲ ਦਾਂਗੇ, ਫਿਰ ਦੁਬਾਰਾ ਫਿਰ ਆਪਾਂ ਉਸੇ ਤਰ੍ਹਾਂ ਹੀ ਇੱਥੇ ਆਪਾਂ ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ ਬਣਾ ਲਏ। ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ, ਫਿਰ ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਬਿਨਾਂ ਉਣੇ ਉਤਾਰਾਂਗੇ, ਫਿਰ ਧਾਗਾ ਉਲਟਾ, ਫਿਰ ਲਾਸਟ ਤੇ ਇੱਕ ਕੁੰਡਾ ਸਿੱਧਾ। ਸਿੱਧੀ ਸਿਲਾਈ ਤੋਂ ਆਪਾਂ ਇਹ ਡਿਜ਼ਾਈਨ ਜਿਹੜਾ ਸ਼ੁਰੂ ਕਰਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਸ਼ੁਰੂ 'ਚ ਵੀ ਆਪਾਂ ਇਸੇ ਤਰ੍ਹਾਂ ਹੀ ਇੱਕ ਕੁੰਡਾ ਉਲਟਾ, ਇੱਕ ਕੁੰਡਾ ਬਿਨਾਂ ਉਣੇ ਉਤਾਰਾਂਗੇ ਤੇ ਫਿਰ ਇੱਕ ਕੁੰਡਾ ਉਲਟਾ, ਤੇ ਪੁੱਠੀ ਸਿਲਾਈ ਤੋਂ ਸਾਰੀ ਸਿਲਾਈ ਉਲਟਾ ਉਲਟਾ ਉਣਾਂਗੇ। ਪੁੱਠੀ ਸਿਲਾਈ ਤੋਂ ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਉਣਾਂਗੇ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ। ਆ ਦੇਖੋ ਜੀ, ਸਿੱਧੀ ਸਿਲਾਈ ਆਪਾਂ ਆ ਦੇਖੋ ਜੀ, ਇਸ ਤਰ੍ਹਾਂ ਸ਼ੁਰੂ ਵਿੱਚ ਆਪਾਂ ਧਾਗਾ ਅੱਗੇ ਕਰਕੇ ਇੱਕ ਕੁੰਡਾ ਉਲਟਾ, ਫਿਰ ਧਾਗਾ ਪਿੱਛੇ ਕਰਕੇ ਇੱਕ ਕੁੰਡਾ ਬਿਨਾਂ ਉਣੇ ਉਤਾਰਿਆ, ਫਿਰ ਧਾਗਾ ਅੱਗੇ ਰੱਖ ਕੇ ਇੱਕ ਕੁੰਡਾ ਉਲਟਾ। ਹੁਣ ਆਪਾਂ ਧਾਗਾ ਪਿੱਛੇ ਕਰਕੇ ਤਿੰਨ ਕੁੰਡੇ ਸਿੱਧੇ, ਫਿਰ ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਬਿਨਾਂ ਉਣੇ ਉਤਾਰਾਂਗੇ, ਫਿਰ ਧਾਗਾ ਅੱਗੇ ਕਰਕੇ ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਜਿਹੜੇ ਆਪਾਂ ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ ਬਣਾਏ ਸੀ ਉਹ ਵਾਲੇ ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਬਾਕੀ ਕੁੰਡੇ ਆਪਾਂ ਉਸੇ ਤਰ੍ਹਾਂ ਹੀ ਬਣਾਉਣੇ ਨੇ। ਆਹ ਵਾਲੇ ਕੁੰਡੇ, ਇੱਕ ਕੁੰਡਾ ਆਪਾਂ ਵਿਚਾਲੇ ਬਿਨਾਂ ਉਣੇ ਉਤਾਰਨਾ ਤੇ ਦੋ ਕੁੰਡੇ ਸਾਈਡਾਂ ਤੋਂ ਉਲਟੇ ਬਣਾਉਣੇ ਨੇ। ਹੁਣ ਆਪਾਂ ਆ ਗਏ ਪੁੱਠੀ ਸਿਲਾਈ, ਤੇ ਪੁੱਠੀ ਸਿਲਾਈ ਸਾਰੀ ਸਿਲਾਈ ਉਲਟਾ ਉਲਟਾ ਉਣਾਂਗੇ। ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਉਣ ਕੇ ਕੰਪਲੀਟ ਕਰਾਂਗੇ।
ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ ਤੇ ਸਿੱਧੀ ਸਿਲਾਈ ਆਪਾਂ ਫਿਰ ਇਸੇ ਤਰ੍ਹਾਂ ਹੀ ਰਿਪੀਟ ਕਰਾਂਗੇ। ਇੱਕ ਕੁੰਡਾ ਉਤਾਰਾਂਗੇ, ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ ਤੇ ਇੱਕ ਕੁੰਡਾ ਬਿਨਾਂ ਉਣੇ ਉਤਾਰਾਂਗੇ, ਫਿਰ ਇੱਕ ਕੁੰਡਾ ਉਲਟਾ। ਇਹ ਆਪਾਂ ਸ਼ੁਰੂ ਵਿੱਚ ਇਸੇ ਤਰ੍ਹਾਂ ਹੀ ਬਣਾਉਣੇ ਨੇ ਤਿੰਨ ਕੁੰਡੇ ਜਿਹੜੇ ਨੇ, ਤੇ ਅਗਲੇ ਤਿੰਨ ਕੁੰਡੇ ਆਪਾਂ ਡਿਜ਼ਾਈਨ ਵਾਲੇ ਸਿੱਧੇ, ਤਿੰਨ ਕੁੰਡੇ ਸਿੱਧੇ ਤੇ ਵਿਚਾਲੇ ਆਪਾਂ ਇਹ ਤਿੰਨ ਤਿੰਨ ਕੁੰਡੇ ਜਿਹੜੇ ਰੱਖੇ ਹੋਏ ਨੇ। ਆਹ ਦੇਖੋ ਜੀ, ਡਿਜ਼ਾਈਨ ਵਾਲੇ ਤਿੰਨ ਕੁੰਡੇ ਸਿੱਧੇ, ਵਿਚਾਲੇ ਵਾਲਾ ਜਿਹੜਾ ਸਿੱਧਾ ਕੁੰਡਾ ਹੈ, ਦੋ ਕੁੰਡੇ ਆਪਾਂ ਉਲਟੇ ਰੱਖੇ ਹੋਏ ਨੇ। ਆ ਜਿਹੜਾ ਵਿਚਾਲੇ ਵਾਲਾ ਸਿੱਧਾ ਕੁੰਡਾ, ਇਸ ਨੂੰ ਤੁਸੀਂ ਉਣ ਵੀ ਸਕਦੇ ਹੋ ਤੇ ਬਿਨਾਂ ਉਣੇ ਵੀ ਉਤਾਰ ਸਕਦੇ ਹੋ। ਪੁੱਠੀ ਸਿਲਾਈ ਆਪਾਂ ਇਸ ਨੂੰ ਉਣ ਲੈਂਦੇ ਹਾਂ ਤੇ ਸਿੱਧੀ ਸਿਲਾਈ ਆਪਾਂ ਬਿਨਾਂ ਉਣੇ ਉਤਾਰ ਸਕਦੇ ਹਾਂ। ਜੇਕਰ ਤੁਸੀਂ ਚਾਹੋ ਤਾਂ ਉਣ ਵੀ ਸਕਦੇ ਹੋ। ਹਾਂਜੀ, ਹੁਣ ਆਪਾਂ ਆ ਗਏ ਪੁੱਠੀ ਸਿਲਾਈ ਤੇ ਪੁੱਠੀ ਸਿਲਾਈ ਉਲਟਾ ਉਲਟਾ ਉਣ ਕੇ ਕੰਪਲੀਟ ਕਰਾਂਗੇ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ ਤੇ ਸਿੱਧੀ ਸਿਲਾਈ ਆਪਾਂ ਇੱਕ ਵਾਰ ਫਿਰ ਰਿਪੀਟ ਕਰਾਂਗੇ। ਇੱਕ ਕੁੰਡਾ ਉਲਟਾ, ਇੱਕ ਕੁੰਡਾ ਬਿਨਾਂ ਉਣੇ ਉਤਾਰ ਲਿਆ, ਫਿਰ ਇੱਕ ਕੁੰਡਾ ਉਲਟਾ। ਆ ਦੇਖੋ ਜੀ, ਅਗਲੇ ਜਿਹੜੇ ਤਿੰਨ ਕੁੰਡੇ ਆ ਆਪਣੇ ਕੋਲ ਜਿਨ੍ਹਾਂ ਤੇ ਆਪਾਂ ਡਿਜ਼ਾਈਨ ਬਣਾਇਆ, ਉਹਨਾਂ ਨੂੰ ਆਪਾਂ ਫਿਰ ਉਸੇ ਤਰ੍ਹਾਂ ਹੀ ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ ਕਰਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਧਾਗਾ ਇਸ ਤਰ੍ਹਾਂ ਪਿੱਛੇ ਰੱਖ ਕੇ ਕੁੰਡਿਆਂ ਨੂੰ ਥੋੜ੍ਹਾ ਢਿੱਲਾ ਕਰ ਲਵਾਂਗੇ, ਕਿਉਂਕਿ ਇਹ ਤਿੰਨ ਕੁੰਡਿਆਂ ਤੋਂ ਫਿਰ ਆਪਾਂ ਤਿੰਨ ਕੁੰਡੇ ਬਣਾਉਣੇ ਨੇ। ਆ ਦੇਖੋ ਜੀ, ਇਸ ਤਰ੍ਹਾਂ ਇਹ ਇੱਕ ਕੁੰਡਾ ਹੋ ਗਿਆ, ਫਿਰ ਧਾਗੇ ਤੇ ਵਲ ਦਾਂਗੇ ਇਸ ਤਰ੍ਹਾਂ, ਦੁਬਾਰਾ ਫਿਰ ਆਪਾਂ ਇਸ ਤਰ੍ਹਾਂ ਧਾਗੇ ਤੇ ਵਲ ਦੇ ਕੇ ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ ਬਣਾ ਲਵਾਂਗੇ। ਆ ਦੇਖੋ ਜੀ, ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਰੱਖ ਕੇ ਆਹ ਵਾਲਾ ਕੁੰਡਾ ਬਿਨਾਂ ਉਣੇ ਉਤਾਰਾਂਗੇ, ਫਿਰ ਇੱਕ ਕੁੰਡਾ ਉਲਟਾ ਤੇ ਤਿੰਨ ਕੁੰਡਿਆਂ ਤੋਂ ਆਪਾਂ ਤਿੰਨ ਕੁੰਡੇ ਬਣਾਵਾਂਗੇ।
ਇੱਕ ਕੁੰਡਾ ਉਲਟਾ, ਇੱਕ ਕੁੰਡਾ ਬਿਨਾਂ ਉਣੇ ਉਤਾਰ ਲਿਆ, ਫਿਰ ਇੱਕ ਕੁੰਡਾ ਉਲਟਾ, ਲਾਸਟ ਵਾਲਾ ਕੁੰਡਾ ਸਿੱਧਾ। ਹਾਂਜੀ, ਆ ਦੇਖੋ ਜੀ, ਇਸ ਡਿਜ਼ਾਈਨ ਨੂੰ ਤੁਸੀਂ ਵਾਰ-ਵਾਰ ਰਿਪੀਟ ਕਰਨਾ, ਪੁੱਠੀ ਸਿਲਾਈ ਤੋਂ ਉਲਟਾ ਉਲਟਾ ਉਣ ਕੇ ਫਿਰ ਇਸੇ ਤਰ੍ਹਾਂ ਹੀ ਆਪਾਂ ਚਾਰ ਸਿਲਾਈਆਂ ਵਿੱਚ ਸਾਫ਼ ਚੜਾ ਲੈਣੀਆਂ ਨੇ। ਆ ਦੇਖੋ ਜੀ, ਆ ਜਿਹੜੇ ਵਿਚਾਲੇ ਤਿੰਨ ਤਿੰਨ ਕੁੰਡੇ ਨੇ, ਇਹਨਾਂ ਨੂੰ ਸਿੱਧਾ ਉਣ ਲੈਣਾ ਤੇ ਸਾਈਡਾਂ ਤੇ ਇੱਕ ਕੁੰਡਾ ਉਲਟਾ, ਇੱਕ ਕੁੰਡਾ ਬਿਨਾਂ ਉਣੇ ਉਤਾਰਿਆ ਤੇ ਇੱਕ ਕੁੰਡਾ ਫਿਰ ਉਲਟਾ। ਇਹ ਤਿੰਨ ਕੁੰਡੇ ਆਪਾਂ ਇਸੇ ਤਰ੍ਹਾਂ ਹੀ ਪਾਉਣੇ ਨੇ ਸਿੱਧੀ ਸਿਲਾਈ ਤੋਂ, ਤੇ ਇਸ ਤਰ੍ਹਾਂ ਆਪਣਾ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋ ਜਾਊਗਾ। ਬਣਿਆ ਹੋਇਆ ਇਹ ਡਿਜ਼ਾਈਨ ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਲੱਗਦਾ, ਬਣਾਉਣਾ ਵੀ ਇਸ ਨੂੰ ਬਿਲਕੁਲ ਆਸਾਨ ਹੈ। ਆ ਦੇਖੋ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।